79ਵੇਂ ਸਵਤੰਤਰਤਾ ਦਿਵਸ ਮੌਕੇ ਦੀ ਵੈਜੀਟੇਬਲ ਐਂਡ ਫਰੂਟ ਕਮਿਸ਼ਨ ਏਜੰਟ ਐਸੋਸੀਏਸ਼ਨ ਰਜਿਸਟਰਡ ਸਬਜ਼ੀ ਮੰਡੀ ਵੱਲਾ ਅੰਮ੍ਰਿਤਸਰ ਦੇ ਪ੍ਰਧਾਨ ਗੁਰਸੇਵਕ ਸਿੰਘ ਵੱਲੋਂ ਲਹਿਰਾਇਆ ਗਿਆ ਕੌਮੀ ਝੰਡਾ।
ਥੋੜੇ ਖੁੱਲੇ ਖੁੱਲੇ ਹੋ ਕੇ ਖਲੋ ਜਾਓ। ਝੰਡੇ ਦੀ ਰਸਮ ਬੜੀ ਵਧੀਆ ਕੀਤੀ ਜਾਵੇ। ਖੁੱਲੇ ਖੁੱਲੇ ਹੋ ਕੇ।
ਜਿਹੜੇ ਵੱਲਾ ਸਟੇਸ਼ਨ ਤੋਂ ਇੰਸਪੈਕਟਰ ਆਏ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਝੰਡੇ ਦੇ ਕੋਲ ਆਉਣ ਤੇ ਉਹਨਾਂ ਨੂੰ ਚਲੋ ਫਿਰ ਚੇਤਾ ਕਰ ਲੈਂਦੇ ਹਾਂ। ਕੀਤਾ ਜਾਂਦਾ ਕਿ ਜੇ ਕੋਈ ਜ਼ਰੂਰਤ ਪਏਗੀ ਵੀ ਨਾ ਲੱਖ 2 ਲੱਖ ਦੀ, ਤੇ ਲਾਟੀ ਸ਼ਾਹ ਜੀ ਬੈਠੇ ਆ, ਬੜੇ ਬੜੇ ਤਗੜੇ ਬੈਠੇ, ਸਾਡੇ ਸੇਖੋਂ ਸਾਹਿਬ ਬੈਠੇ ਆ, ਸਰਦਾਰ ਕਸ਼ਮੀਰ ਸਿੰਘ ਜੀ ਬੈਠੇ, ਸਾਰੇ ਬੈਠੇ ਆ, ਸਾਰੇ ਕਰੋੜਾਪਤੀ ਬੰਦੇ ਆ, ਇਹਨਾਂ ਨੂੰ ਕੋਈ ਕਮੀ ਹੈ? ਇਹ ਥੋੜਾ ਕਿ ਪੈਸੇ ਇਕੱਠੇ ਕਰਕੇ ਤੇ ਜੇਬ 'ਚ ਪਾ ਲੈ, ਦੇਣੇ ਹੀ ਨਹੀਂ।
ਤੇ ਲੰਮੇ ਸਮੇਂ ਤੋਂ ਲੱਗ ਗਏ ਨੇ। ਮੈਂ ਥੋੜਾ ਜਿਹਾ ਟਾਈਮ ਵੀ ਵੇਖਣ ਡਿਆ ਵੀ ਟਾਈਮ ਝੰਡੇ ਦਾ ਹੋਇਆ। ਬਿੱਲਾ ਜੀ ਫਰੂਟ ਮੰਡੀ ਤੋਂ ਸਪੈਸ਼ਲ ਬੈਠੇ ਨੇ ਵੱਡੇ ਭਾਊ ਜੀ। ਇੱਕ ਮੈਂ ਆੜ੍ਹਤੀਆਂ ਭਰਾਵਾਂ ਸਾਰਿਆਂ ਨੂੰ ਇੱਕ ਖੁਸ਼ਖਬਰੀ ਦੇਣ ਲੱਗਾ। ਹਿਸਾਬ ਕਿਤਾਬ ਲੈਣਾ ਨਾ ਲੈਣਾ ਵੱਖਰੀ ਗੱਲ ਆ, ਚੰਦਾ ਲਾਟੀ ਬਾਊ ਜੀਆਂ ਦੇ ਇਕੱਠਾ ਨਹੀਂ ਕਰਨਾ, ਰੁਪਈਏ ਬਹੁਤ ਪਏ ਨੇ। ਉਹ ਤੇ ਚੇਅਰਮੈਨ ਵੀ ਆਖੀ ਜਾਂਦਾ ਵਾ, ਸੇਖੋਂ ਸਾਹਿਬ, ਵੀ ਆਪਾਂ ਨੂੰ ਲੋੜ ਦੀ।
ਸਾਡੇ ਵਿੱਚ ਵੱਲਾ ਥਾਣੇ ਤੋਂ ਇੰਸਪੈਕਟਰ ਸਾਹਿਬ ਸਰਦਾਰ ਮਨਪ੍ਰੀਤ ਸਿੰਘ ਜੀ, ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਕਰਦੇ ਹਾਂ ਔਰ ਸਰਦਾਰ ਪਰਮਜੀਤ ਸਿੰਘ ਜੀ ਸੂਦ ਜੀ, ਜਿਨ੍ਹਾਂ ਦੇ ਪਿਤਾ ਜੀ।
ਇਸ ਮੰਚ ਦੇ ਉੱਤੇ ਸਾਰੇ ਇਕੱਠੇ ਹੋ ਕੇ ਕਿਸੇ ਦਾ ਸਾਥ ਦਿਓ। ਜਿਹੜੇ ਸਾਡੇ ਦੁਸ਼ਮਣ ਨੇ, ਉਹਨਾਂ ਨੂੰ ਆਪਣੇ ਗਲੇ ਨਾਲ ਲਾਉਣ ਦੀ ਕੋਸ਼ਿਸ਼ ਕਰੋ। ਜਿਹੜਾ ਕਿ ਜਰਾ ਇਸ ਗੱਲ ਦੇ ਵਿੱਚ, ਮੰਡੀ ਦੇ ਕੰਮ ਦੇ ਵਿੱਚ ਕੋਈ ਜਿਹੜੀ ਰੁਕਾਵਟਾਂ ਆਉਂਦੀਆਂ ਪਈਆਂ ਨੇ, ਸਾਰੇ ਰਲ ਮਿਲ ਕੇ ਕੰਮ ਕਰਨ ਜਾਣ ਤੇ ਉਹਦੇ ਨਾਲ ਹੀ ਸਾਰਿਆਂ ਦੀ ਇੱਜ਼ਤ ਹੈ ਤੇ ਉਹਦੇ ਨਾਲ ਹੀ ਮੰਡੀ ਦੀ ਸ਼ੋਭਾ ਹੈ। ਬਾਕੀ ਚੰਦੇ ਦੀ ਗੱਲ ਜੇ ਰਹੀ ਹੈ, ਚੰਦਾ ਤਾਂ ਲੱਗਣਾ ਚਾਹੀਦਾ, ਨਾ ਨਾ ਲਾਓ, ਉਹ ਤੁਹਾਡੀ ਇੱਛਾ ਦੀ ਗੱਲ ਹੈ, ਲੇਕਿਨ ਚੰਦਾ ਥੋੜਾ ਬਹੁਤਾ 100 ਲਾਓ, 50 ਲਾਓ, ਕੁਝ ਨਾ ਕੁਝ ਜ਼ਰੂਰ ਲਾਉਣਾ ਚਾਹੀਦਾ। ਇਹਦੇ ਨਾਲ ਹੀ ਬਰਾਦਰੀ ਦੀ ਇੱਜ਼ਤ ਹੁੰਦੀ ਹੈ। ਜ਼ਰੂਰ ਲਗਾਉਣਾ ਚਾਹੀਦਾ। ਮੈਂ ਤੇ ਦੱਸ
ਕੋਈ ਚੰਦੇ ਦੀ ਲੋੜ ਨਹੀਂ। ਭਰਾਵਾਂ ਨੇ ਮਿਸਯੂਜ਼ ਪੈਸੇ ਦਾ ਨਹੀਂ ਕਰਨਾ ਸਾਰੇ। ਕੋਈ ਪੰਜਾਬ ਸਰਕਾਰ ਨੂੰ ਪੈਸਾ ਕੋਈ ਨਹੀਂ ਜਾਂਦਾ, ਪੁਲਿਸ ਨੂੰ ਕੋਈ ਨਹੀਂ ਜਾਂਦਾ, ਕਿਸੇ ਡਿਪਾਰਟਮੈਂਟ ਕਾਹਦਾ ਚੰਦਾ ਲਾਣਾ ਲੋਕਾਂ ਨੂੰ, ਕਿਸ ਗੱਲ ਦਾ? ਐਵੇਂ ਪੈਸੇ ਇਕੱਠੇ ਕਰੀਏ, ਕੋਈ ਕਿਸੇ ਪੈਸੇ ਜ਼ਰੂਰਤ ਨਹੀਂ, ਕਿਸੇ ਡਿਪਾਰਟਮੈਂਟ ਪੈਸਾ ਨਹੀਂ ਲੱਗਦਾ। ਇਹ ਧੋਖਾ ਹੈ ਪੈਸਾ ਲੈਣਾ, ਨਹੀਂ ਪੈਸਾ ਲੈਣਾ। ਲੋੜ ਪਈ ਆਪੇ ਗੁਲਸ਼ਨ ਕੋਹਲੀ ਦੇਗਾ ਸਾਨੂੰ।
ਹੁਣ ਮੈਂ ਬੇਨਤੀ ਵਾਲਿਓ, ਕਿਸੇ ਨੂੰ ਕਿਸੇ ਪੈਸੇ ਦੀ ਲੋੜ ਨਹੀਂ, ਚੰਦੇ ਦੀ ਲੋੜ ਨਹੀਂ। ਬਹੁਤ ਵੱਡਾ ਉਪਰਾਲਾ ਵਾ, ਬਹੁਤ ਵੱਡਾ ਉਦਮ ਹੈ, ਕਿਉਂਕਿ ਮਿਸਯੂਜ਼ ਵਾਕਿਆ ਕਿਤੇ ਰਿਸ਼ਵਤ ਦੇਣ ਦੀ ਲੋੜ ਨਹੀਂ ਪਿਆ ਹੁੰਦਾ ਪਈਆਂ। ਕਿਸੇ ਨੇ ਸ਼ਿਕਾਇਤ ਕਰਤੀ, ਕੰਮ ਡੱਕਤਾ। ਅੱਜ ਓਪਨਲੀ ਕਹਿ ਦਿੰਦੇ ਆ, ਜੇ ਸ਼ਿਕਾਇਤ ਕਰਨ ਵਾਲੇ ਦਾ ਪਤਾ ਲੱਗ ਗਿਆ, ਪਤਾ ਲੱਗ ਜਾਂਦਾ ਜੇ, ਤੇ ਉਹ ਸ਼ੈੱਡ ਦੇ ਉੱਤੋਂ ਸਿਰ ਠਾਹ ਨੂੰ ਤੇ ਲੱਤਾਂ ਤਾਂਹ ਨੂੰ ਕਰਕੇ ਲੈ ਕੇ ਆਉਣਾ ਜੇ। ਕੋਈ ਕਿਤੇ ਇਹੋ ਜਿਹੀ ਹਰਕਤ ਨਾ ਕਰੇ ਵੀ ਮੰਡੀ ਦੀ ਡਿਵੈਲਪਮੈਂਟ ਹੋ ਰਹੀ ਆ ਤੇ ਮੈਂ ਕਿਸੇ ਜਾ ਕੇ ਅਫਸਰ ਨੂੰ ਜਾਂ ਕਿਸੇ ਨੂੰ ਜਾ ਕੇ ਸ਼ਿਕਾਇਤ ਕਰਾਂ। ਤੇ ਭਰਾਓ, ਇੱਕ ਸਭ ਤੋਂ ਮੇਨ ਜੇ ਤੁਹਾਡਾ ਸਾਥ ਆ, ਤੁਸੀਂ ਸਾਥ ਦਿਓਗੇ ਤੇ ਮੰਡੀ ਨੂੰ ਚਾਰ ਚੰਨ ਚੰਦ ਦਿਨਾਂ 'ਚ ਲੱਗ ਜਾਣਗੇ। ਹੁਣ ਕੋਈ ਹਨੇਰੇ ਵਾਲੀ ਗੱਲ ਨਹੀਂ, ਖੁੱਲਾ।
ਬੋਲੀ ਬਾਊ ਜੀ, ਆਜ਼ਾਦ ਹੋ ਕੇ ਲਾਡੀ ਬਾਊ ਜੀ ਆਪਾਂ ਕੰਮ ਕਰਨੇ ਨੇ। ਸੇਠੀ ਸਾਹਿਬ ਵਾਲੋ ਕਰੋ, ਧੰਨਵਾਦ ਕਰੋ, ਤੁਸੀਂ ਵੀ ਬੋਲੋ, ਪੁਰਾਣੇ ਸੈਕਟਰੀ, ਤੁਹਾਡਾ ਵੀ ਤਜਰਬਾ ਵਾ ਕੁਝ, ਤੁਸੀਂ ਵੀ ਸਾਨੂੰ ਦੱਸੋ ਕੀ ਕੀਤਾ ਤੇ ਕੀ।
ਬਹੁਤ ਮੁਬਾਰਕ ਦਿੰਦਾ ਹਾਂ ਜੀ। ਜੇ ਅੱਜ ਦਾ ਦਿਨ ਆਜ਼ਾਦੀ ਦਾ ਦਿਵਸ ਅਸੀਂ ਸਾਰੇ ਇਕੱਠੇ ਹੋ ਕੇ, ਸਾਰੀ ਮੰਡੀ ਇਕੱਠੀ ਹੋ ਕੇ ਅਸੀਂ ਮਨਾ ਰਹੇ ਹਾਂ। ਸਾਡੇ ਸਮੁੱਚੀ ਟੀਮ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਜੀ। ਸਾਡੇ ਚੇਅਰਮੈਨ ਜੀ ਸੇਖੋਂ ਸਾਹਿਬ, ਹਾਨੀ ਜੀ ਵੱਲਾ ਸਾਹਿਬ, ਰਾਣਾ ਜੀ, ਸੁਰਿੰਦਰ ਬਿੰਦਰਾ ਜੀ, ਸਰਦਾਰ ਮਹਿੰਦਰ ਸਿੰਘ ਜੀ ਤੇ ਹੋਰ ਸਾਰੇ ਆਏ ਹੋਏ ਸਾਰਿਆਂ ਨੂੰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੇ ਮੈਂ ਅੱਜ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਇੰਨਾ ਇਕੱਠ ਦੇਖਿਆ ਹੈ ਵੀ ਇੱਥੇ ਅੱਜ 15 ਅਗਸਤ ਨੂੰ ਇੰਨਾ ਇਕੱਠ ਹੋਇਆ ਹੈ। ਚੱਲਣਾ ਹੈ ਜਿਹੜੇ ਸਾਨੂੰ ਬਾਰ-ਬਾਰ ਅੱਜ ਬਾਰ-ਬਾਰ ਕਹਿ ਰਹੇ ਨਾ ਵੀ ਸ਼ਰਾਰਤੀ ਅਨਸਰ ਹੈਗੇ ਜੀ ਇਹ, ਇਹਨਾਂ ਤੋਂ ਬਚ ਕੇ ਰਹੋ ਜੀ ਇਹਨਾਂ ਤੋਂ। ਇਹ ਸ਼ਰਾਰਤੀ ਅਨਸਰ ਹੈਗੇ ਆ ਜਿਹੜੇ ਅਸੀਂ ਕੰਮ ਕਰਾਉਣ ਡਏ ਆ, ਟੀਨਾਂ ਪਵਾਉਣ ਡਏ ਆ, ਸਾਰੇ ਕੰਮ ਕਰਾਉਣ ਡਏ ਆ। ਨਾਲ ਕੂਲਰ ਅਸੀਂ ਮੰਡੀ 'ਚ ਲਵਾਉਣ ਡਏ ਸਾਰੇ, ਹੋਰ ਵੀ ਅੱਗੋਂ ਅਸੀਂ ਕੰਮ ਕਰਾਉਣੇ ਆ ਅਸੀਂ। ਇਹ ਅਸੀਂ ਸ਼ਰਾਰਤੀ ਅਨਸਰ ਹੈਗੇ ਆ ਜੀ ਭਾਜੀ, ਅਸੀਂ ਇਹ ਸ਼ਰਾਰਤੀ ਅਨਸਰ ਨੇ। ਜੇ ਸਾਡੇ ਤੋਂ ਕੋਈ ਆਣ ਕੇ ਕੋਈ ਇਹਨਾਂ ਕੋਲ ਕੁਐਸਚਨ ਪੁੱਛਦਾ, ਤੁਸੀਂ ਕਿਉਂ ਕੁਐਸਚਨ ਪੁੱਟ ਕਰਦੇ ਹੋ, ਉਹ ਹਿਸਾਬ ਪੁੱਛਦੇ ਹੋ, ਕੀ ਗੱਲ ਕਰਦੇ ਹੋ ਤੁਸੀਂ? ਇਸ ਲਈ ਮੈਂ ਸਾਰੀ ਮੰਡੀ ਨਾਲ ਤੁਸੀਂ ਅੱਜ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦਾ ਬਹੁਤ ਬਹੁਤ ਹੀ ਹੈਗਾ। ਜੇ ਤੁਸੀਂ ਅੱਜ ਸਾਰੇ ਇਕੱਠੇ ਹੋ ਜਾਓਗੇ ਤੇ ਆਪਾਂ ਅੱਗੋਂ ਵੀ ਚੰਗੀ ਤਰ੍ਹਾਂ ਚੱਲਾਂਗੇ ਤੇ ਸਾਰੇ ਇਕੱਠ ਵਿੱਚ ਹੀ ਸਾਰੇ ਇਹ ਫਾਇਦਾ।
ਅਬੇ ਐਪਰੀਸ਼ੀਏਟ ਕਰਨ ਦੀ ਗੱਲ ਹੈ ਕਿ ਵਾਕਈ ਪਤਾ ਲੱਗ ਰਿਹਾ ਕਿ ਲੋਕੀ ਨਾਲ ਹੈ, ਲੋਕੀ ਇਕੱਠੇ ਨੇ। ਦੂਸਰਾ ਧੜਾ ਪੈਦਾ ਹੋਣ ਦੀ ਲੋੜ ਕਿਉਂ ਪਈ? ਕਿਉਂਕਿ ਪਹਿਲੇ ਧੜੇ ਤੋਂ ਕੋਈ ਆਸ ਨਹੀਂ, ਕੋਈ ਉਮੀਦ ਨਹੀਂ ਹੈ, ਇਸੇ ਕਰਕੇ ਨਵਾਂ ਧੜਾ ਪੈਦਾ ਹੈ। ਜੇ ਕੋਈ ਕੰਮ ਮੰਡੀ 'ਚ ਕਰਾਉਂਦਾ, ਜੇ ਉਹ ਕਹਿੰਦੇ ਜੀ ਉਹ ਨਹੀਂ ਹੋਣ ਦਿੰਦਾ, ਉਹ ਨਹੀਂ। ਅੱਜ ਇੱਕ ਬੰਦਾ ਗਾਂਹ ਹੋ ਕੇ ਕੰਮ ਕਰਾਉਣ ਲੱਗਾ ਤੇ ਅਗਲੇ ਕੰਮ ਹੋਣ ਨਹੀਂ ਦੇਣ ਡਏ ਜੀ, ਇਹ ਦੂਸਰੀ ਯੂਨੀਅਨ ਹੈ, ਅਨਸਲੈਕਟਡ ਹੈ, ਅਨਫਲਾਨ ਹੈ। ਇਹ ਗੱਲਾਂ ਨਹੀਂ ਹੈ। ਸਾਨੂੰ ਵਿਕਾਸ ਨਾਲ ਮਤਲਬ ਹੈ, ਮੰਡੀ ਦਾ ਵਿਕਾਸ ਹੋਣਾ ਚਾਹੀਦਾ, ਏਕਾ ਹੋਣਾ ਚਾਹੀਦਾ। ਕਿਸੇ ਗਰੀਬ ਦੇ ਜਾਂ ਕਿਸੇ ਵੀ ਆੜ੍ਹਤੀ ਭਰਾ ਦੇ ਪੈਸੇ ਨਹੀਂ ਡੁੱਬਣੇ ਚਾਹੀਦੇ, ਇਕਜੁੱਟ ਹੋ ਕੇ ਚੱਲਣਾ। ਇਹ ਤੁਹਾਨੂੰ ਸ਼ਰ੍ਹਾ ਤੇ ਸ਼ਰਤ ਨਾਲ ਗੱਲ ਕਰਨ ਲੱਗਾ ਜੇ ਮੈਂ ਇੱਥੇ, ਤੇ ਤੁਹਾਨੂੰ ਚੱਜ ਦੀ ਜਗ੍ਹਾ ਤੇ ਬਹਾਵਾਂਗੇ। ਇਹ ਸਾਡੇ ਚੇਅਰਮੈਨ ਸਾਹਿਬ ਦਾ ਉਪਰਾਲਾ ਜੇ ਕਿ ਆਪਾਂ ਪਰਚੀ ਬੰਦ ਕਰਾ ਕੇ ਛੱਡਣੀ ਜੇ ਸਾਰਿਆਂ ਨੇ ਰਲ ਕੇ। ਪਹਿਲੇ ਤੇ ਮੈਂ ਇਕੱਲਾ ਯੋਗਦਾਨ, ਅੱਜ ਇਹਨਾਂ ਦਾ ਮੈਨੂੰ ਸਾਰਿਆਂ ਦਾ ਸਾਥ ਦੇ ਨਾਲ। ਤੇ ਸਮਝ ਲਓ ਜਿਹੜਾ ਕੰਮ ਅਸੀਂ ਕਰਾਉਣ ਲੱਗੇ, ਵੀਰ ਨਾਲ ਹੋ ਕੇ ਸਾਰੇ ਕਰਾਉਣਗੇ। ਕਿਸੇ ਫੜੀ ਦੀ ਪਰਚੀ ਲੱਗਣ ਹੀ ਨਹੀਂ ਦੇਣੀ ਆਪਾਂ। ਇਹਨਾਂ ਨੂੰ ਚੰਗੀ ਤੇ ਸਟੇਬਲ ਜਗ੍ਹਾ ਤੇ ਬਹਾਵਾਂਗੇ। ਇਹਨਾਂ ਦਾ ਸਾਨੂੰ ਪੂਰਾ ਸਾਥ ਹੈ। ਨਾ ਹੀ ਕਿਸੇ ਗਰੀਬ ਦੇ ਜਾਂ ਨਾ ਕਿਸੇ ਆੜ੍ਹਤੀ ਦੇ ਪੈਸੇ ਨਾ ਡੁੱਬਣ। ਜੇ ਕੋਈ ਬੰਦਾ ਸਟੇਬਲ ਇੱਕ ਚੰਗੀ ਜਗ੍ਹਾ ਤੇ ਬੈਠਾ ਹੋਏਗਾ ਨਾ, ਤਾਂ ਸਹੀ ਕੰਮ ਕਰੇਗਾ। ਬਾਕੀ ਮੈਂ ਮਾਫੀ ਚਾਹੁੰਦਾ ਜੇ ਕੋਈ ਮੈਂ ਗਲਤ ਗੱਲ ਕਰਤੀ ਹੋਵੇ। ਬਾਕੀ ਧੰਨਵਾਦ ਸਾਰਿਆਂ ਦਾ ਜੀ, ਤਹਿ ਦਿਲੋਂ।
ਸਾਡੇ ਵਿੱਚ ਲੱਕੀ ਟੀਆਰ ਜੀ, ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਧੰਨਵਾਦ ਵੀ ਕਰਦੇ ਹਾਂ। ਔਰ ਮੈਂ ਚਾਹੁੰਦਾ ਕਿ ਹੁਣ ਥੋੜ੍ਹਾ ਥੋੜ੍ਹਾ ਮੀਂਹ ਆਉਣ ਲੱਗ ਪਿਆ। ਔਰ ਰਮੇਸ਼ ਜੀ ਰਿਟੇਲਰ ਐਸੋਸੀਏਸ਼ਨ, ਉਹ ਵੀ ਰਿਟੇਲਰ ਐਸੋਸੀਏਸ਼ਨ ਚੋਂ ਨੇ, ਆਏ ਨੇ, ਉਹਨਾਂ ਦਾ ਵੀ ਸਵਾਗਤ ਕਰਦੇ ਹਾਂ। ਧੰਨਵਾਦ ਜੀ।
ਰਸਮ ਅਦਾ ਕੀਤੀ ਗਈ, ਕੀ ਕਹਿਣਾ ਚਾਹੋਗੇ?
ਜੀ, ਮੈਂ ਆਪਣੇ ਸਾਰੇ ਦੇਸ਼ ਵਾਸੀਆਂ ਤੇ ਮੰਡੀ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਯਾਰ, 79ਵੇਂ ਆਜ਼ਾਦੀ ਦੇ ਦਿਹਾੜੇ ਦੇ ਸਾਰੇ ਮੇਰੇ ਵੀਰ ਸਾਰੇ ਇਕੱਠੇ ਹੋਏ ਆ ਤੇ ਇਹਨਾਂ ਨੇ ਬਹੁਤ ਮਾਣ ਸਨਮਾਨ ਦਿੱਤਾ ਜੀ ਸਾਰਾ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਕਦੀ ਇੰਨਾ ਇਕੱਠ ਕਦੀ ਮੰਡੀ ਵਿੱਚ ਦੇਖਣ ਨੂੰ ਨਹੀਂ?
ਨਹੀਂ ਜੀ, ਅਜੇ ਤੱਕ ਤੇ ਇੰਨਾ ਮੰਡੀ 'ਚ ਕਦੀ ਇਕੱਠ ਨਹੀਂ ਹੋਇਆ, ਪਰ ਐਤਕੀਂ ਪਹਿਲੀ ਵਾਰੀ ਆ ਵੀ ਜਿਹੜਾ ਆਪਾਂ ਸਾਰੇ ਆੜ੍ਹਤੀ ਸਾਹਿਬਾਨ, ਮੇਰੇ ਫੜੀਏ ਵੀਰ ਤੇ ਸਾਰੇ ਮਨੀਮ ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਦਿਲ ਤੋਂ ਧੰਨਵਾਦ ਆ ਜਿਹੜੇ ਅੱਜ ਇਸ ਟਾਈਮ ਤੇ ਪਹੁੰਚ ਗਏ ਤੇ ਇਹਨਾਂ ਨੇ ਸਾਡੇ ਨਾਲ ਤੇ ਝੰਡੇ ਰਸਮ ਅਦਾ ਕੀਤੀ ਹੈ ਜੀ।
ਡਿਵੈਲਪਮੈਂਟ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਡਿਵੈਲਪਮੈਂਟ ਜੀ, ਹੁਣ ਦੇਖੋ ਮਹੀਨੋਂ ਜਦੋਂ ਦੀ ਸਾਡੇ ਅਸੀਂ ਯੂਨੀਅਨ ਬਣਾ ਕੇ ਕੰਮ ਕਰ ਰਹੇ ਆ ਤੇ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ। ਜੇ ਪਾਣੀ ਦਾ ਸਮੱਸਿਆ ਤੇ ਉਹ ਵੀ ਆਪਾਂ ਹੱਲ ਕਰਤੀ ਆ, ਤੇ ਦੂਜਾ ਹੁਣ ਸ਼ੈੱਡ ਤੇ ਟੀਨਾਂ ਦਾ ਉਹ ਵੀ ਕੰਮ ਚੱਲਣ ਡਿਆ ਜੀ। ਰੋਡ ਤੇ ਸਾਫ਼ ਸਫਾਈ ਦਾ ਤੁਸੀਂ ਆਪ ਝਾਤੀ ਮਾਰ ਲਓ ਜੀ, ਉਹ ਵੀ ਸਾਰੇ ਕੰਮ ਹੋਣ ਡਿਆ ਆ। ਹੋਰ ਬਾਕੀ ਸਭ ਚੱਲੀ ਜਾਣਾ ਸਰ, ਹੌਲੀ ਹੌਲੀ ਕੰਮ ਆਪਾਂ ਸਾਰੇ ਕਰੀ ਜਾਵਾਂਗੇ ਜੀ।
ਸਾਡੇ ਵਿੱਚ ਸੰਜੀਵ ਜੀ ਆਏ ਨੇ, ਉਹਨਾਂ ਦਾ ਵੀ ਸਵਾਗਤ ਹੈ।
ਬਹੁਤ ਵੱਡਾ ਖੁਸ਼ੀ ਦਾ ਦਿਨ ਹੈ।
ਆਜ਼ਾਦੀ ਆਪਣਾ ਨਾਂ ਦੱਸ ਕੇ ਜੀ, ਆਜ਼ਾਦੀ ਦਿਵਸ ਤੇ ਆਪਣਾ ਨਾਂ ਦੱਸ ਕੇ ਕੀ ਕਹਿਣਾ?
Punjab State Fruit and Vegetable Union Amritsar the chief patron, ਸਭ ਸੱਜਣਾਂ ਨੂੰ, ਸਭ ਭਰਾਵਾਂ ਨੂੰ ਵਧਾਈ ਦੇਣਾ। ਇਹ ਕਿਉਂ ਦੂਜਾ ਯੂਨੀਅਨ ਬਣੀ, ਕਈ ਗੱਲਾਂ ਆਈਆਂ, ਕਿਸੇ ਨੂੰ ਬੁਰਾ ਨਹੀਂ ਕਹਿਣਾ। ਅਸੀਂ ਇੱਕੋ ਗੱਲ ਕਹੀ ਹੈ, ਕੋਈ ਖਰਚਾ, ਕੋਈ ਚੰਦਾ, ਕੋਈ 5 ਰੁਪਏ ਨਹੀਂ ਲਵਾਂਗੇ। ਨਾ ਪੰਜਾਬ ਸਰਕਾਰ ਦਾ ਕੋਈ ਮੁਲਾਜ਼ਮ ਪੈਸਾ ਲੈਂਦਾ, ਨਾ ਸੈਂਟਰ ਸਰਕਾਰ ਦਾ ਲੈਂਦਾ। ਕੀ ਕਰਨੇ ਪੈਸੇ ਲੈ ਕੇ? ਸਾਰੇ ਕਰੋੜਪਤੀ, ਲੱਖਾਂਪਤੀ ਆੜ੍ਹਤੀ ਨੇ, ਆਪਣਾ ਖਰਚਾ ਆਪ ਕਰਨਗੇ, ਕਿਸੇ ਦਾ ਕੋਈ ਭਾਰ ਨਹੀਂ ਪੈਣਾ। ਜੈ ਹਿੰਦ।
Surinder Bindra, General Secretary, the Vegetable and Fruit Commission Agents Association, ਸਬਜ਼ੀ ਮੰਡੀ ਵੱਲਾ ਅੰਮ੍ਰਿਤਸਰ। ਅੱਜ ਦੇਸ਼ ਦਾ 79ਵਾਂ ਸਵਤੰਤਰਤਾ ਦਿਵਸ ਹੈ। ਇਸ ਮੌਕੇ ਤੇ ਜਿਹੜਾ ਇਹ ਇਕੱਠ ਇਕੱਠਾ ਹੋਇਆ, ਇਹ ਇਸ ਚੀਜ਼ ਨੂੰ ਦੱਸਦਾ ਵਾ ਕਿ ਸਾਡੀ ਮੰਡੀ ਵਿਕਾਸ ਚਾਹੁੰਦੀ ਹੈ। ਜਿਹੜਾ ਵਿਕਾਸ ਅੱਜ ਸਾਡੇ ਅੰਮ੍ਰਿਤਸਰ ਦੇ ਡੀਸੀ ਸਾਹਿਬ, ਪੰਜਾਬ ਮੰਡੀ ਬੋਰਡ ਦੇ ਸੈਕਟਰੀ ਸ਼੍ਰੀ ਰਾਮ ਸਿੰਘ ਜੀ ਔਰ ਸਾਡੇ ਮੰਡੀ ਬੋਰਡ ਦੇ ਚੇਅਰਮੈਨ ਬਲਜੀਤ ਸਿੰਘ ਰਿੰਕੂ ਜੀ ਔਰ ਸੈਕਟਰੀ ਕੌੜਾ ਸਾਹਿਬ, ਇਹਨਾਂ ਨੇ ਜੋ ਜੋ ਮੰਗਾਂ ਸੀ ਡੀਸੀ ਸਾਹਿਬ ਦੀ ਮੀਟਿੰਗ 'ਚ ਦਿੱਤੀਆਂ ਔਰ ਉਹਦੇ ਉੱਤੇ ਪਹਿਰਾ ਦਵਾਉਂਦਿਆਂ ਆਇਆ ਸਾਡੇ ਵਿਧਾਇਕ ਜਿਹੜੇ ਆ ਐਮਐਲਏ ਜੀਵਨਜੋਤ ਕੌਰ ਜੀ, ਉਹਨਾਂ ਨੇ ਮੋਹਰ ਲਾਈ ਹੈ ਕਿ ਸਾਰੇ ਵਿਕਾਸ ਦੇ ਕੰਮ ਇੱਕ ਮਹੀਨੇ ਦੇ ਵਿੱਚ ਆਰੰਭ ਕਰੋ, ਜਿਹਦੇ ਵਿੱਚ ਹਰ ਸ਼ੈੱਡ ਦੇ ਉੱਤੇ ਇੱਕ ਕੰਟੇਨਰ ਲਾਇਆ ਜਾਵੇ ਕੂੜਾ ਸੁੱਟਣ ਵਾਸਤੇ, ਜਿਹਨੂੰ ਚੁੱਕਣ ਵਾਸਤੇ ਇੱਕ ਹਾਈਡਰਾਮੈਚ ਵੱਡੀ ਮਸ਼ੀਨ ਚਾਹੀਦੀ ਹੈ, ਉਹ ਦਿੱਤੀ ਜਾਵੇ। ਔਰ ਟੀਨਾਂ ਦਾ ਕੰਮ, ਕਈ ਅਫਸਰ ਕਹਿੰਦੇ ਸੀ ਕਿ ਮੰਡੀ ਦੇ ਵਿੱਚ ਵਿਕਾਸ ਦਾ ਕੰਮ ਨਹੀਂ ਹੋ ਸਕਦਾ। ਉਹਨਾਂ ਨੂੰ ਜਦੋਂ ਡਿਟੇਲ ਉੱਥੇ ਦੱਸੀ ਗਈ ਕਿ ਵਰਕਸ ਆਫ ਡਿਫੈਂਸ ਐਕਟ ਦੀ ਜਿਹੜੀ ਸੈਕਸ਼ਨ 7B1 ਹੈ, ਉਹਦੇ ਵਿੱਚ ਕੱਚਾ ਕੰਸਟਰਕਸ਼ਨ ਅਲਾਊਡ ਹੈ, ਜਿਹੜਾ ਰਿਮੂਵੇਬਲ ਹੈ ਉਹਨੂੰ ਅਲਾਊਡ ਹੈ। ਉਸ ਚੀਜ਼ ਦੇ ਉੱਤੇ ਗੌਰ ਕਰਦਿਆਂ ਆ ਅਫਸਰਾਂ ਨੇ ਵੇਖਿਆ ਕਿ ਵਾਕਈ ਯਾਰ ਇਹ ਕੰਮ ਹੋ ਸਕਦਾ। ਉਹਨਾਂ ਨੇ ਉਹ ਟੀਨਾਂ ਦਾ ਕੰਮ ਜਿਹੜਾ ਵਾ ਉਹ ਅਲਾਊਡ ਕਰ ਦਿੱਤਾ ਔਰ ਟੀਨਾਂ ਪੈਣੀਆਂ ਸ਼ੁਰੂ ਹੋ ਗਈਆਂ। ਵਿਕਾਸ ਦਾ ਵੀ ਜੋ ਹਾਲ ਹੈ ਔਰ ਲਗਾਤਾਰ ਸਫਾਈ ਹੋ ਰਹੀ ਹੈ ਔਰ ਜੋ ਉਮੀਦ ਹੈਗੀ ਇਸ ਵੇਲੇ ਸੜਕਾਂ ਦਾ, ਚਾਰ ਦੀਵਾਰੀ ਦਾ, ਉਹ ਸਾਡੇ ਇੱਕ ਸੈਂਟਰ ਦੇ ਲੀਡਰ ਨੇ, ਉਹਨਾਂ ਨੇ ਵੀ ਉਪਰਾਲਾ ਕੀਤਾ ਕਿ ਜਿੰਨੇ ਵੀ ਕੰਮ ਸਾਡੇ ਪੈਂਡਿੰਗ ਹੈ ਉਹਨਾਂ ਨੂੰ ਪਰਮਿਸ਼ਨ ਦਵਾ ਦਿੱਤੀ ਜਾਵੇ, ਕਿਉਂਕਿ ਜਦੋਂ ਸੁਪਰੀਮ ਕੋਰਟ ਨੇ ਆਰਡਰ ਕੀਤਾ ਸੀ 2003 ਦੇ ਵਿੱਚ, ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਜਿਹੜਾ ਮੁੱਢਲੀਆਂ ਸਹੂਲਤਾਂ ਉਹਨਾਂ ਨੂੰ ਨਹੀਂ ਰੋਕਿਆ ਜਾਏਗਾ, ਬਟ ਉਹਦੇ ਵਾਸਤੇ ਤੁਹਾਨੂੰ ਪਰਮਿਸ਼ਨ ਮੰਗਣੀ ਪਏਗੀ। ਉਹ ਪਰਮਿਸ਼ਨ ਹੁਣ ਸੈਕਟਰੀ ਸਾਹਿਬ ਨੇ ਮੰਗੀ ਹੈ ਔਰ ਸਾਨੂੰ ਪੂਰੀ ਉਮੀਦ ਹੈ ਕਿ ਜਲਦੀ ਤੋਂ ਜਲਦੀ ਉਹਦੀ ਪਰਮਿਸ਼ਨ ਮਿਲ ਜਾਏਗੀ ਔਰ ਉਹ ਵਿਕਾਸ ਦੇ ਕੰਮ ਜਿਹੜੇ ਆ ਸ਼ੁਰੂ ਹੋ ਜਾਣਗੇ। 15 ਅਗਸਤ ਦੇਖੋ, ਅੱਜ ਜਿੱਡਾ ਵੱਡਾ ਇਕੱਠ ਹੋਇਆ, ਇਹ ਜੋ ਦੇਸ਼ ਦੀ ਆਜ਼ਾਦੀ ਵਾਸਤੇ ਸਾਰਿਆਂ ਨੂੰ ਪਤਾ ਸਾਡੇ ਜੋ ਸ਼ਹੀਦਾਂ ਨੇ ਕੁਰਬਾਨੀਆਂ ਦਿੱਤੀਆਂ। ਲਾਸਟ ਟਾਈਮ ਦੇ ਉੱਤੇ 14 ਜਿਹੜੀ ਅਗਸਤ ਸੀ 1947, ਲਾਰਡ ਮਾਊਂਟ ਬੈਂਟਨ ਨੇ ਜਿਹੜਾ ਪਾਕਿਸਤਾਨ ਨੂੰ ਆਜ਼ਾਦ ਕੀਤਾ, ਫਿਰ ਉਸ ਤੋਂ ਬਾਅਦ ਇੰਡੀਆ ਨੂੰ ਕੀਤਾ। ਉਹ ਜਿਹੜੀ ਆਜ਼ਾਦੀ ਦੇ ਵਿੱਚ ਸਾਡੇ ਕਈ ਨੌਜਵਾਨ, ਅੱਜ ਦੇ ਨੌਜਵਾਨ ਤੇ ਚਲੋ ਅਸੀਂ ਕਹਿੰਦੇ ਕੋਈ ਕੰਮ ਕਰਨ ਦੇ ਵਿੱਚ ਸੋਚਦੇ ਆ, ਉਹਨਾਂ ਨੇ ਆਪਣੀਆਂ ਜਵਾਨੀਆਂ ਘਾਲ ਦਿੱਤੀਆਂ, ਉਮਰਾਂ ਗਾਲ ਦਿੱਤੀਆਂ। ਕਿ ਉਹਨਾਂ ਦਾ ਸੁਪਨਾ ਨਹੀਂ ਸੀ ਕਿ ਅਸੀਂ ਵੀ ਖੇਡੀਏ, ਖਾਈਏ, ਪੀਏ, ਮੌਜਾਂ ਕਰੀਏ? ਉਹਨਾਂ ਨੇ ਉਹ ਸਭ ਚੀਜ਼ਾਂ ਨੂੰ ਤਿਆਗ ਕਰਕੇ ਸਾਨੂੰ ਆਜ਼ਾਦੀ ਦਿਵਾਉਣ ਲਈ ਸ਼ਹੀਦ ਊਧਮ ਸਿੰਘ ਜੀ ਨੇ ਕੀ ਕਾਰਨਾਮੇ ਕੀਤੇ, ਉਹ ਸਾਰਾ ਦੁਨੀਆ ਜਾਣਦੀ ਹੈ। ਔਰ ਉਹਨਾਂ ਦੇ ਨਕਸ਼ੇ ਕਦਮ ਤੇ ਹੀ ਚੱਲਦੇ ਹੋਏ ਅੱਜ ਜੋ ਵੀ ਆਪਣੇ ਦੇਸ਼ ਨੂੰ ਬਚਾਈਏ। ਵੈਸੇ ਵੀ ਸਾਡਾ ਦੇਸ਼ ਬੁਲੰਦੀਆਂ ਤੇ ਆ। ਸਾਡੇ ਦੇਸ਼ ਦੀ ਜਿਹੜੀ ਜੀਡੀਪੀ ਹੈ 7.45 ਹੋ ਗਈ ਹੈ, ਜਿਹੜੀ ਸ਼ੋਅ ਕਰਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਜਿਹੜਾ ਦੇਸ਼ ਉਹ ਪਹਿਲੇ ਨੰਬਰ ਤੇ ਪਹੁੰਚਿਆ ਹੈਗਾ। ਇਹਦੇ ਨਾਲ ਹੀ ਮੈਂ ਧੰਨਵਾਦ ਕਰਦਾ ਸਰ।
ਬਹੁਤ ਵੱਡਾ ਦਿਨ ਹੈ, 79ਵਾਂ 15 ਅਗਸਤ ਦਾ ਦਿਹਾੜਾ ਹੈ। ਅਸੀਂ ਸਬਜ਼ੀ ਮੰਡੀ ਵੱਲੋਂ, ਸਾਰੇ ਆੜ੍ਹਤੀਆਂ ਵੱਲੋਂ, ਲੇਬਰ ਵੱਲੋਂ, ਮੁਨੀਮਾਂ ਵੱਲੋਂ ਸਾਰਿਆਂ ਨੂੰ ਵਧਾਈ ਦਿੰਦੇ ਹਾਂ। ਸਾਡੀ ਕਿਸਮਤ ਬੜੀ ਚੰਗੀ ਹੈ ਜਿਹੜੀ ਸਾਨੂੰ ਇਹ ਮੈਡਮ MLA ਮਿਲੀ ਹੈ। ਕੋਈ ਕੰਮ ਉਹਨੂੰ ਕਹੀਏ ਉਸੇ ਵੇਲੇ ਕਰਦੀ ਹੈ। ਮੰਡੀ ਇੰਨਾ ਗੰਦ ਸੀ, ਮੈਡਮ ਦੀ ਮਿਹਰਬਾਨੀ ਨਾਲ ਸਫਾਈ ਹੋ ਰਹੀ ਹੈ। ਉਹ ਅਫਸਰਾਂ ਨੂੰ ਇੰਨਾ ਗੁੱਸੇ ਹੁੰਦੀ ਹੈ ਜਿਹਦਾ ਕੋਈ ਅੰਤ ਨਹੀਂ। ਔਰ ਮੰਡੀ ਟੀਨਾਂ ਚੋਰੀਆਂ ਬਹੁਤ ਜ਼ਿਆਦਾ। ਮੈਡਮ ਨੇ ਕਿਹਾ ਉਹ ਟੀਨਾਂ ਨਵੀਆਂ ਆਉਣੀਆਂ ਸ਼ੁਰੂ ਹੋ ਗਈਆਂ, ਵਾਟਰ ਕੂਲਰ ਨਵੇਂ ਲੱਗ ਰਹੇ ਆ, ਲਾਈਟਾਂ ਠੀਕ ਕਰਾਤੀਆਂ ਉਹਨਾਂ ਨੇ। ਇਹ ਪਹਿਲੀ MLA ਹੈ ਜਿੱਥੇ ਸਾਡਾ ਖਰਚ ਕਿਸੇ ਮੰਡੀ ਵਾਲੇ ਦਾ ਨਹੀਂ ਹੁੰਦਾ।
ਔਰ ਅਸੀਂ ਤਦ ਕਰਕੇ ਹੀ ਮੰਡੀ ਦਾ ਚੰਦਾ ਬੰਦ ਕਰਤਾ ਹੈ। ਨਾ ਪੰਜਾਬ ਸਰਕਾਰ ਦੇ ਸਾਡੀ ਕੋਈ ਪੈਸੇ ਦੀ ਲੋੜ ਪੈਂਦੀ ਹੈ, ਨਾ ਸੈਂਟਰ ਦੇ ਪੈਂਦੀ ਹੈ। ਅਸੀਂ ਕਿਸ ਗੱਲ ਦਾ ਚੰਦਾ ਮੈਂਬਰਾਂ ਕੋਲ ਲਈਏ? ਮੈਡਮ ਹਰ ਵੇਲੇ ਸਾਡਾ ਸਾਥ ਦਿੰਦੀ ਹੈ। ਅਸੀਂ ਉਹਦਾ ਨਵਾਂ ਇਲੈਕਸ਼ਨ ਆਏਗਾ, ਇੰਨਾ ਸਾਥ ਦੇਵਾਂਗੇ, ਉਹਨੂੰ ਪਤਾ ਲੱਗਿਆ ਮੇਰੇ ਕੋਈ ਭਰਾ ਬਜ਼ੁਰਗ ਹੈਗੇ ਨੇ ਜਿਹੜੀ ਮੇਰੀ ਮਦਦ ਕਰਦੇ ਪਏ ਨੇ। ਪਰਚੀ ਜਿਹੜੀ ਫੜੀਆਂ ਨੂੰ ਲੱਗਦੀ ਹੈ, ਉਹ ਵੀ ਮੈਡਮ ਜੀ ਨਾਲ ਗੱਲ ਹੋ ਗਈ ਹੈ, ਉਹ ਹਾਈ ਕਮਾਨ ਨਾਲ ਗੱਲ ਕਰ ਰਹੀ ਹੈ, ਉਹਨੇ ਮਾਨ ਸਾਹਿਬ ਨਾਲ ਵੀ ਗੱਲ ਕਰਤੀ ਹੈ, ਉਹ ਪਰਚੀ ਵੀ ਬੰਦ ਹੋ ਜਾਵੇ। ਅਸੀਂ ਇੱਕ ਹੋਰ ਮੈਡਮ ਨੂੰ ਰਿਕੁਐਸਟ ਕੀਤੀ ਸੀ ਕਿ ਸਾਡੇ 40 50 ਸਾਲ ਤੋਂ ਨਾ ਇੱਕੋ ਆੜ੍ਹਤ ਚੱਲਦੀ ਪਈ ਹੈ, ਜਦ ਕਿ ਮੁਨੀਮਾਂ ਦੇ ਖਰਚੇ ਵੱਧ ਗਏ ਆ, ਪੈਟਰੋਲ ਮਹਿੰਗੇ, ਡੀਜ਼ਲ ਮਹਿੰਗਾ, ਉਗਰਾਹੀਆਂ ਮਰ ਜਾਂਦੀਆਂ, ਸਾਡਾ ਆੜ੍ਹਤੀਆਂ ਦਾ ਭਲਾ ਕਰੋ। ਮਹਾਰਾਸ਼ਟਰ ਵਿੱਚ 10% ਆੜ੍ਹਤ ਹੈ, ਕਲਕੱਤਾ 9% ਹੈ, ਦਿੱਲੀ 8% ਹੈ। ਸਭ ਤੋਂ ਸਾਡੀ ਪੰਜਾਬ ਸਟੇਟ ਦੇ ਵਿੱਚ ਆੜ੍ਹਤ ਘੱਟ ਹੈ ਸਬਜ਼ੀ ਵਾਲਿਆਂ ਦੀ। ਮੈਡਮ ਨੇ ਉਹ ਵੀ ਰਿਕੁਐਸਟ ਕੀਤੀ ਹੈ, ਉਹ ਕਹਿੰਦੀ ਮੈਂ ਤੁਹਾਨੂੰ ਮਾਨ ਸਾਹਿਬ ਨਾਲ ਬੁਲਾਵਾਂਗੀ। ਔਰ ਸਾਡਾ ਬੱਗਾ ਜੀ MLA ਹੈਗੇ ਲੁਧਿਆਣਾ ਦੇ, ਪੰਜਾਬ ਫਰੂਟ ਦੇ ਪ੍ਰਧਾਨ ਨੇ, ਉਹਨਾਂ ਨਾਲ ਵੀ ਗੱਲ ਕੀਤੀ ਹੈ। ਉਹ ਸਾਰੇ ਇਕੱਠੇ ਹੋ ਕੇ CM ਕੋਲ ਜਾਣਗੇ, ਮੰਡੀ ਦਾ ਪਰਚੇ ਦਾ ਮਸਲਾ ਵੀ ਹੱਲ ਮੁਕਾਉਣਗੇ, ਸਾਡੀ ਗਰੀਬਾਂ ਦੀ ਆੜ੍ਹਤ ਵੀ ਵਧਾਉਣਗੇ, ਸਭ ਦਾ ਭਲਾ। ਸਾਥੀਆਂ ਵੱਲੋਂ, ਗਰੀਬਾਂ ਵੱਲੋਂ, ਸ਼ਾਹੂਕਾਰਾਂ ਵੱਲੋਂ ਸਭ ਕੋ ਐਡੀ ਵੱਡੇ ਦਿਨ ਦੀ ਵਧਾਈ ਦਿੰਦਾ। ਭਗਵਾਨ ਕਰੇ ਸਭ ਚੜ੍ਹਦੀਆਂ ਕਲਾ ਹੀ ਰੱਖਣ।
ਸਾਈਂ ਦੁਕਾਨ ਨੰਬਰ 54 ਵਾਲਾ ਬਿਆਨ ਕਰਦਾ ਕਿ ਸਾਡੀ 15 ਅਗਸਤ ਦੀ ਆਜ਼ਾਦੀ ਵਿੱਚ ਅੱਜ ਨਵੇਂ ਤੋਂ ਨਵੇਂ, ਵੱਡੇ ਤੋਂ ਵੱਡੇ ਬੰਦੇ ਆਣ ਕੇ ਸਾਡੀ ਯੂਨੀਅਨ ਦੇ ਸਾਰੇ ਝੰਡੇ ਥੱਲੇ ਲਹਿਰਾਏ ਨੇ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਆਉਣ ਵਾਲੇ ਸਮਾਂ ਇਹ ਤੋਂ ਵੱਧ ਤੋਂ ਵੱਧ ਚੱਲਾਂਗੇ, ਆਉਣ ਵਾਲੇ ਸਾਥੀਆਂ ਦੇ ਨਾਲ ਲੈ ਕੇ ਚੱਲਾਂਗੇ। ਕਿਸੇ ਤਰ੍ਹਾਂ ਦੀ ਕੋਈ ਤਕਲੀਫ ਹੋਏਗੀ, ਉਹਦੇ ਅਸੀਂ ਜ਼ਿੰਮੇਵਾਰ ਹੋਵਾਂਗੇ। ਮੰਡੀ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਹੋਵੇ, ਸਾਡੀ ਯੂਨੀਅਨ ਜਾਏ, ਅਸੀਂ ਉਹਦੀ ਗੱਲ ਸੁਣਾਂਗੇ। ਔਰ ਜਿੰਨੇ ਵੀ ਵੱਡੇ ਪਹਿਲੇ ਪਹਿਲੇ ਪੁਰਾਣੇ ਆੜ੍ਹਤੀ ਸਨ, ਜਿਹੜੇ ਪੁਰਾਣੀ ਸਾਡੀ ਯੂਨੀਅਨ ਸੀ, ਉਹ ਖਾ ਕੇ ਪਿੱਛੇ ਹਟ ਗਈ ਹੈ। ਅਸੀਂ ਉਹਦਾ ਹਿਸਾਬ ਲੈਣਾ ਚਾਹੁੰਦੇ ਹਾਂ। ਅੱਜ ਹੀ ਹਿਸਾਬ ਲਵਾਂਗੇ, ਕੱਲ੍ਹ ਵੀ ਹਿਸਾਬ ਲਵਾਂਗੇ। ਕਹਿੰਦਾ ਕਹਿੰਦਾ ਆਇਆ, ਮੈਂ ਧੰਨਵਾਦੀ ਹਾਂ ਅੱਜ ਯੂਨੀਅਨ ਦਾ, ਭਰਾਵਾਂ ਦਾ।
ਅੱਜ 15 ਅਗਸਤ।
15 ਅਗਸਤ ਸਨ 79ਵੀਂ ਦਸਾਂ ਸੱਤਵੀਂ ਸਮੇਂ ਤੇ, 79ਵੇਂ ਸਮੇਂ ਤੇ ਬਹੁਤ ਬਹੁਤ ਵਧਾਈ ਦਿੰਦੇ ਹਾਂ। ਔਰ ਅੱਜ ਮੇਰੇ ਭਰਾਵਾਂ ਦੇ ਰਲ ਕੇ 15 ਅਗਸਤ ਦਾ ਝੰਡਾ ਲਹਿਰਾਇਆ ਹੈ, ਉਹਦੇ ਵਿੱਚ ਸਾਰੇ ਭਰਾ ਸ਼ਾਮਲ ਹਨ।
Sethi, Vice President, Vegetable Fruit Commission Agent Association ਵੱਲੋਂ ਆਪਣੇ ਸਾਰੇ ਦੇਸ਼ ਵਾਸੀਆਂ ਨੂੰ ਤੇ ਸਮੁੱਚੀ ਮੰਡੀ ਵੱਲੋਂ ਦੇਸ਼ ਵਾਸੀਆਂ ਨੂੰ ਆਪਣੇ ਬਹੁਤ ਬਹੁਤ 79ਵੇਂ ਸੁਤੰਤਰ ਦਿਵਸ ਤੇ ਬਹੁਤ ਬਹੁਤ ਵਧਾਈ ਦਿੰਦਾ ਹਾਂ। ਤੇ ਅਸੀਂ ਇੱਥੇ ਹੀ ਇੱਕ ਟੀਚਾ ਰੱਖਿਆ ਜੀ ਮੰਡੀ ਦੇ ਡਿਵੈਲਪਮੈਂਟ ਵਿਕਾਸ ਬਾਰੇ। ਅਸੀਂ ਮੰਡੀ ਦਾ ਵਿਕਾਸ, ਅੱਗੇ ਵੀ ਸਾਡੀ ਪੁਰਾਣੀ ਟੀਮ ਸੀ, ਉਹਨੇ ਵੀ ਵਿਕਾਸ ਕਰਾਇਆ ਸੀ, ਤੇ ਹੁਣ ਅੱਗੋਂ ਵੀ ਅਸੀਂ ਵਿਕਾਸ ਦੇ ਇਸ ਨੂੰ ਜਾਰੀ ਰੱਖਾਂਗੇ। ਅਸੀਂ ਹੁਣ ਵੀ ਇੱਕ ਵਿਕਾਸ ਦਾ ਕੰਮ ਸ਼ੁਰੂ ਕੀਤਾ ਹੈ, ਟੀਨਾਂ ਪਵਾਈਆਂ ਹੈ, ਤੇ ਵਾਟਰ ਕੂਲਰ ਲਵਾਏ, ਹੋਰ ਮੰਡੀ ਦੇ ਕੰਮ ਜਿਹੜੇ ਸਾਨੂੰ ਆ ਅੱਗੇ ਮੁਸ਼ਕਲਾਂ ਜਿਹੜੀਆਂ ਆ ਰਹੀਆਂ, ਅਸੀਂ ਕੋਸ਼ਿਸ਼ ਕਰਾਂਗੇ ਵੀ ਇਹ ਸਾਰਾ ਕੰਮ ਅਸੀਂ ਇੱਥੇ ਨਾਲ ਸਾਰਿਆਂ ਨਾਲ ਸਾਰੀ ਟੀਮ ਨਾਲ ਟੀਮ ਵਰਕ ਜੁੜ ਕੇ ਇਹ ਸਾਰਾ ਕੰਮ ਕਰਾਈਏ ਅਸੀਂ। ਤੇ ਮੈਂ ਫਿਰ ਦੁਬਾਰਾ ਫਿਰ ਆਪਣੇ 79ਵੇਂ ਸੁਤੰਤਰਤਾ ਦਿਵਸ ਤੇ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ।
ਦੁਕਾਨ ਨੰਬਰ 30 ਸਬਜ਼ੀ ਮੰਡੀ ਵੱਲਾ ਦੇ ਵਿੱਚ ਮੈਂ ਅੱਜ ਆਪਣੀ ਵੱਲਾ ਮੰਡੀ ਯੂਨੀਅਨ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਅੱਜ 79ਵਾਂ ਗਣਤੰਤਰਤਾ ਦਿਵਸ ਮਨਾ ਰਹੇ ਹਾਂ, ਜਿਹੜਾ ਕਿ ਅੱਜ ਸਾਡੀ ਮੰਡੀ ਦੇ ਵਿੱਚ ਸਾਡੇ ਭਰਾਵਾਂ ਨੇ ਇਕੱਠੇ ਹੋ ਕੇ, ਅੱਜ ਮੈਂ ਤਾਂ ਪਹਿਲੀ ਵਾਰੀ ਵੇਖਿਆ ਕਿ ਮੰਡੀ ਦੇ ਵਿੱਚ ਐਡਾ ਵੱਡਾ ਇਕੱਠ ਕਰਕੇ ਤੇ ਅਸੀਂ ਆਜ਼ਾਦੀ ਦਿਹਾੜਾ ਮਨਾਇਆ। ਮੇਰੇ ਵੱਲੋਂ ਤੇ ਮੰਡੀ ਦੇ ਯੂਨੀਅਨ ਵੱਲੋਂ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।